ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਮੇਲੇ ਤੇ। ਕਿਹਦਾ ਮੇਲਾ ਇਹ ਮੈਨੂੰ ਨਹੀਂ ਯਾਦ।
ਢਾਬ ਤੇ ਆ, ਸ਼ੇਰੋਂ ਢਾਬ ਤੇ।
ਸ਼ੇਰੋਂ, ਸ਼ੇਰੋਂ, ਸ਼ੇਰੋਂ ਢਾਬ ਤੇ ਮੇਲਾ ਲੱਗਿਆ ਹੋਇਆ, ਬਹੁਤ ਵਧੀਆ। ਤੇ ਅਸੀਂ ਇੱਥੇ ਸੀਨ ਕਰਨ ਆਏ ਹੋਏ ਹਾਂ ਵੈਸੇ ਤਾਂ।
ਮੇਲਾ ਬਹੁਤ ਭਰਿਆ ਹੋਇਆ। ਮੈਂ ਝੋਟਿਆ।
ਕਿਵੇਂ ਆ ਵੀਰੇ? ਵਧੀਆ। ਵਧੀਆ ਵੀਰੇ, ਵਧੀਆ, ਵਧੀਆ। ਅੱਛਾ, ਹੋਰ ਆ ਜਲ ਸੇਵਾ ਚੱਲ ਰਹੀ ਹੈ ਇੱਧਰ ਤੇ ਸਰਪੰਚ ਵੀਡੀਓ ਬਣਾ ਰਿਹਾ। ਚੱਲ ਵੇ
ਬੰਤ ਵਾਂਗੂ, ਓ ਬੰਤ ਵਾਂਗੂ। ਆ ਉਂਗਲ ਆ ਗਈ।
ਕਹਿੰਦਾ ਕਿ ਉਹ ਉਂਗਲ ਆ ਗਈ ਓਏ।
ਗਾ।
ਕੀ?
ਗਾਣਾ।
ਮੈਂ ਥੋੜੀ ਗਾਊਂ, ਇਹ ਗਾਊਗਾ।
ਗਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਓ ਸਾਡੇ ਆਪਣੇ ਨਹੀਂ ਹੋਏ ਤਾਂ
ਖੜੇ ਹੁਣ ਸਾਊਂਡ ਨਾਲ ਬਣਾਊਂ ਮੈਂ।
ਹੋਣਾ, ਪਰਾਇਆ ਕਿੱਥੋਂ ਹੋਣਾ। ਤੇ ਜਿੰਨੇ ਹੋਣ ਤਿੱਖੇ।
ਉਹ ਮੇਰੇ ਤੇ ਯਕੀਨ ਬਾਹਲਾ ਕਰਦੀ ਆ, ਐ ਨਾ ਕਹਿ।
ਘਰੋਂ ਕਢਾ ਦੀ ਬਾਈ ਇਹ ਬੱਬਲ।
ਮੰਗ ਮਾਫੀ, ਮੰਗ ਮਾਫੀ, ਅੱਜ ਤੋਂ ਇਹ ਗਾਣਾ ਨਹੀਂ ਗਾਉਂਦਾ।
ਬੱਬਲੇ ਜਿੰਨਾ ਵੀ ਮਾਰ ਰਹੀ ਆ, ਗੱਪ ਮਾਰ ਰਹੀ ਆ ਬੱਬਲ, ਇਹ ਸਾਰੇ ਝੂਠ ਬੋਲ ਰਹੀ ਆ।
ਪਹਿਲਾਂ ਮਾਫੀ ਮੰਗ, ਅੱਜ ਤੋਂ ਬਾਅਦ ਇਹ ਗਾਣਾ ਨਹੀਂ ਗਾਉਂਦਾ।
ਪੰਪ ਦਿੱਤਾ ਵੀ ਆਹ ਵੀਡੀਓ ਬਣਾ, ਮੈਂ ਤਾਂ ਬਣਾਤੀ ਭਾਈ। ਭਾਈ।
ਟੁੱਟੇ ਦੇ ਦਿਲਾਂ ਵਾਲਾ ਗਾਣਾ ਸੁਣਾ ਕੋਈ।
ਟੁੱਟੇ ਦਿਲਾਂ ਦੀ ਦਵਾਈ ਲੈ ਲਓ ਦੋਸਤੋ, ਠੇਕਿਆਂ ਤੋਂ ਆਮ ਮਿਲਦੀ।
ਕਿਉਂ ਓਏ?
ਹਾਂ।
ਬਾਈ, ਇਹ ਬਹੁਤ ਦੁਖੀ ਨੇ। ਉਹ ਤਾਂ ਚੱਲ ਉਹਦਾ ਵਿਆਹ ਨਹੀਂ ਹੋਇਆ ਤਾਂ ਦੁਖੀ ਹੈ, ਇਹ ਵਿਆਹਿਆ ਵਰਿਆ ਦੁਖੀ ਹੋਇਆ ਪਿਆ।
ਵਿਆਹ ਵੀ ਦੁਖੀ ਹੈ।
ਥੋੜੀ ਜੀ, ਥੋੜੀ ਜੀ ਸਨੈਪਚੈਟ।
ਖੜ ਜਾ।
ਖੜ ਜਾ, ਇੱਧਰ ਛੱਡ। ਇਹ ਲੈ, ਚਲੋ ਬਈ, ਹੁਣ ਮੈਂ ਆ ਗਈ।
ਖੜ ਜਾ।
ਐਡੇ ਤਾਂ ਤੁਸੀਂ ਤਕੜੇ ਸਿੰਗਰ ਵੀ ਨਹੀਂ ਜਿੰਨਾ ਮੀਡੀਆ ਲੱਗ ਗਿਆ ਤੁਹਾਡੇ ਤੇ। ਹੈਂ? ਐਡੇ ਤਾਂ ਤੁਸੀਂ ਤਕੜੇ ਸਿੰਗਰ ਵੀ ਨਹੀਂ ਜਿੰਨਾ ਮੀਡੀਆ ਇਕੱਠਾ ਹੋ ਗਿਆ ਤੁਹਾਡੇ ਪਿੱਛੇ। ਹੁਣ ਤਾਂ ਚੱਜ ਦਾ ਗਾ ਲਓ ਕੋਈ।
ਆ ਬੱਬੂ ਮਾਨ ਆ ਗਿਆ ਆਪਣੇ ਚ, ਦੇਖ।
ਇਹਦੇ 'ਚ ਪਤਾ ਨਹੀਂ ਕਿਹੜੇ ਕਿਹੜੇ ਕਲਾਕਾਰ ਆਉਂਦੇ ਨੇ।
ਸਸਤਾ ਬੱਬੂ ਮਾਨ।
Babbal kaur ਆਂਦੀ ਹੈ? Babbal kaur ਆਂਦੀ ਹੈ ਤੇਰੇ 'ਚ?
ਨਾ, ਨਾ, Babbal kaur
Babbal kaur, Babbal kaur.
ਗਾਈਂ?
ਘਰੋਂ ਕੱਢ ਦੇਣਗੇ।
ਉਹ ਬੋਲੀ ਦੀ ਮਸ਼ਹੂਰ ਜੀ ਕਿਹਦੀ?
ਕਿਹੜੀ ਬੱਬਲ?
ਕਿਹਦੀ?
ਮੰਜੇ ਵਾਲੀ ਜਿਹੜੀ ਵਿਹੜੇ 'ਚ ਮੰਜੇ।
ਸਾਉਣ ਦਾ ਮਹੀਨਾ, ਮੰਜੇ ਡਾਹੀਏ ਨਾ ਜੀ ਜੋੜ ਕੇ। ਲੈ ਮੈਨੂੰ ਕਾਪੀ ਕਰ ਰਿਹਾ ਜੀ, ਦੇਖਿਓ। ਗਾਈਂ ਸਰਪੰਚ, ਗਾਈਂ।
ਰਾਮਲੀਲਾ ਚ ਵਜਾ ਰਹੇ ਹੋਗੇ।
ਜਗਰਾਤਾ ਗਾ।
ਜਗਰਾਤੇ ਵੀ ਇਹ ਤਾਂ ਵਧੀਆ ਵਜਾਉਂਦੇ ਨੇ।
ਜਗਰਾਤੇ 'ਚ ਗਾਣਾ ਪਤਾ ਕਿੰਨਾ ਔਖਾ ਹੈ? ਨਾਨੀ ਯਾਦ ਆ ਜਾਂਦੀ ਹੈ ਸਾਰੀ ਰਾਤ ਗਾ ਕੇ।
ਅੱਡ ਦੀ।
ਚ ਚੁੰਨੀ ਲੈ ਲੈ ਬੱਬਲ, ਜਿੱਥੇ ਲਿਖਿਆ ਹੋਇਆ ਕੋਈ ਚੱਕਰ ਨਹੀਂ। ਕਿੱਥੇ ਲਿਖਿਆ ਹੋਇਆ ਦੇਖਾਂ?
ਕੀ ਲਿਖਿਆ ਹੋਇਆ?
ਚੱਲ ਸੁਣਾ।
ਤੇ ਕੀ ਮੈਂਟਲ ਲਿਖਿਆ, ਮੈਂ ਕੋਈ ਨਾ ਭਾਈ ਦੱਸ ਨਾ, ਚੁੰਨੀ ਲੈ ਲੈ ਤੇ।
ਮੈਂ ਆਹ ਵਜਾਊਂਗਾ, ਤੁਸੀਂ ਦੱਸਿਓ ਵੀ ਕਿਹੜੇ ਗਾਣੇ ਦਾ ਵੱਜ ਰਿਹਾ, ਠੀਕ ਹੈ?
ਲੈ ਸਰਪੰਚ।
ਫਿਰ ਉਹੀ ਤਾਂ ਬੁੱਝਣਾ।
ਚਲੋ ਇਹ ਬੰਦ ਕਰੋ ਕੈਮਰੇ, ਗਾਣਾ ਗਾ।
ਗਾਣੇ ਨਹੀਂ ਯਾਦ ਆ ਰਿਹਾ ਯਾਰ ਕੋਈ।
ਗਾਣਾ ਟਾਈਮ ਤੇ ਯਾਰ, ਕੈਮਰੇ ਮੂਹਰੇ ਯਾਰ।
ਗਾ। ਮੇਰਾ ਕਾਲੇ ਰੰਗ ਦਾ ਯਾਰ, ਮੈਨੂੰ ਕੁੜੀਆਂ ਕਹਿੰਦੀਆਂ। ਸੁਣਾ ਗਾਣਾ।
ਗਾ ਵੀ ਸਹੀ।
ਕੀ ਹੋਇਆ? ਕਿਹਦੇ ਨਾਲ ਲੱਗੀ?
ਹਾਂਜੀ ਬਾਬਾ ਜੀ।
ਇਹ ਸਾਰੇ ਮੇਰੇ ਚੇਲੇ ਨੇ ਜੀ। ਇਹਨਾਂ ਨੂੰ ਘੱਟੋ ਘੱਟ 5-5 ਸਾਲ ਹੋ ਗਏ ਸਿੱਖਦਿਆਂ ਨੂੰ, ਸਾਲੇ ਸਾ ਵੀ ਨਹੀਂ ਲਾਣਾ ਆਇਆ। ਚੱਲ ਸਾਲਾ।
ਇੱਕ ਸੂਰਤ ਤੇਰੀ ਹੱਸਦੀ ਦੀ।
ਆਲਾ ਸਾਲਾ ਆਲਾ ਆ ਮੁੰਡਿਆਂ ਦਾ ਹਾਂ, ਚੱਲ ਸਾ ਬੋਲ।
ਸਾ ਰੇ ਗਾ ਮਾ ਪਾ।
ਸਾ ਨੀ ਸਾ।
ਚਲੋ ਹਲੇ ਹਲੇ ਤੱਕ ਤੈਨੂੰ ਇੱਕ ਅੱਖਰ ਨਹੀਂ ਆਇਆ।
ਉਹਦਾ ਕੈਮਰਾ ਉੱਧਰ ਕਰਕੇ।
ਕੈਮਰਾ ਇੱਧਰ ਕਰ।
ਕਰ ਲੈ।
ਹਲੇ ਤੱਕ ਤੈਨੂੰ ਗਾਣਾ ਨਹੀਂ ਹੋਇਆ ਹੈ, ਤੂੰ ਮਾਂ ਪਿਓ ਦੇ ਪੈਸੇ ਖਰਾਬ ਕਰੀ ਜਾਂਦਾ। ਚੱਲ ਗਾ।
ਤੇ ਤੈਨੂੰ ਨਾ ਸਿਖਾਓ ਜੀ, ਮਾੜਾ ਮਾੜਾ ਸਿਖਾਓ ਫਿਰ।
ਚੱਲ ਗਾ, ਬੋਲ।
ਸਿਖਾਓ ਜੀ ਮਾੜਾ, ਸਿਖਾਓ ਸਿਖਾਓ ਮਾੜਾ।
ਕੁੜੀਆਂ ਵਾਲੇ ਸਕੇਲ ਤੋਂ ਬੋਲ, ਬੋਲ।
ਤੂੰ ਬੋਲ, ਤੁਸੀਂ ਸਿੱਖਣਾ।
ਬੋਲੇ ਸਾਚੇ ਦਰਬਾਰ ਕੀ।
ਬੋਲ।
ਸਾ।
ਆ ਸੁਣ ਲਓ, ਕੱਟੇ ਵੀ ਸੋਹਣਾ ਰਿੰਗਦੇ ਨੇ ਤੋਂ।
ਸਾ।
ਆਏ ਤੋਂ ਲਾਈ।
ਜਿੰਦਾ ਖਲਾ ਉਹਨੂੰ ਕਹਿ ਕੇ ਜੇ ਬਾਜ ਉਧਰ ਲਾ।
ਇਹਦੀਆਂ ਫੀਸਾਂ ਨਾਲ ਨਾ ਮੇਰੀ ਕੋਠੀ ਬਣ ਗਈ, ਪਰ ਇਹਨੂੰ ਸਾਹ ਲੈਣਾ ਨਹੀਂ ਆਇਆ।
ਇੱਧਰ ਰਾਜੂ ਨੂੰ ਭੇਜ ਸੀ।
ਚੱਲ ਛੱਡ।
ਆ ਜਾਓ।
ਪਹਿਲਾਂ ਤੈਨੂੰ ਪਤਾ ਕਿੰਨੇ ਪਤਾ ਕਿੰਨੇ ਮੋਟਰ
ਉਹ ਲੋਕ ਜਿਹੜੇ ਲੈ ਕੇ ਜਾ ਰਹੇ ਨੇ।